ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਆ ਚੁੱਕਾ ਜੀ Maan dairy farm ਤੇ। ਅੱਜ ਆਪਣਾ ਭਰਾ ਵਾ ਛੋਟਾ ਸਰਪੰਚ ਦਵਿੰਦਰ ਸਿੰਘ, ਉਹਨੇ ਬਹੁਤ ਵਧੀਆ ਕੰਮ ਕੀਤਾ ਆ। ਮਤਲਬ ਰਾਹ ਬਣ ਡੇ ਆ, ਸਰਕਾਰੀ ਸਕੂਲ ਨੂੰ ਰਾਹ ਜਾਣ ਡਿਆ, ਇੰਟਰਲੋਕ ਉਹਨਾਂ ਨੇ ਸਟਾਏ ਆ, ਮਿਸਤਰੀ ਲੱਗੇ ਆ ਵੀ ਇੰਟਰਲੋਕ ਲੱਗੇ ਆ। ਬਾਕੀ ਸਰਪੰਚ ਸਾਹਿਬ ਹੁਣਾਂ ਨਾਲ ਆਪਾਂ ਹੁਣ ਗੱਲ ਕਰਨੇ ਆ, ਆਮ ਆਦਮੀ ਪਾਰਟੀ ਦੇ ਸਰਪੰਚ ਨੇ ਤੇ ਬਹੁਤ ਵਧੀਆ ਕਾਰੋਬਾਰ ਮੇਰਾ ਭਰਾ ਵਧੀਆ ਆਪਣਾ ਪਿੰਡ ਨੂੰ ਲੈ ਕੇ ਤੁਰਿਆ ਆ। ਆ ਛੱਪੜ ਦਾ ਬਹੁਤ ਜ਼ਿਆਦਾ ਨੇ ਵਿਕਾਸ ਕੀਤਾ ਆ, ਮਤਲਬ ਸਾਰਾ ਸਾਫ਼ ਕੀਤਾ, ਵੀਹ ਫੁੱਟ ਡੂੰਘਾ ਤੇ ਸੀਵਰੇਜ ਸੂਵਰੇਜ ਪਾ ਕੇ ਪਿੰਡ ਦਾ ਬਹੁਤ ਵਧੀਆ ਨੇ ਕੰਮ ਕੀਤਾ ਵਾ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਜੀ?
ਠੀਕ ਆ ਭਾਈ, ਵਧੀਆ, ਤੁਸੀਂ ਸੁਣਾਓ?
ਅੱਜ ਮੰਤਰੀ ਬਣੇ ਹੈ। ਹੋਰ ਸੰਧੂ ਸਾਹਿਬ ਕੀ ਹਾਲ ਜੀ? ਡਾਕਟਰ ਸਾਹਿਬ। ਤੇ ਮੈਂ ਨਾ ਵੀ ਮੇਰੇ ਭਰਾ ਨੇ ਪਿੰਡ ਦਾ ਤੇ ਬਹੁਤ ਵਧੀਆ ਕੀਤਾ ਕੰਮ ਨਾ। ਤੇ ਦੱਸੋ ਕੀ ਮਤਲਬ ਹਰ ਪਿੰਡ ਦੇ ਜਿੱਦਾਂ ਸਰਪੰਚ ਜਾਂਦੇ ਹੀ ਆ ਅਸੀਂ, ਹਰ ਪਿੰਡ ਫਿਰਦੇ ਆ, ਵਪਾਰੀ ਬੰਦੇ ਆ ਨਾ, ਤੇ ਹਰ ਪਿੰਡ 'ਚ ਇੱਦਾਂ ਦਾ ਵਿਕਾਸ ਨਹੀਂ ਹੁੰਦਾ ਜਿੱਦਾਂ ਦਾ ਤੁਸੀਂ ਕਰਨੇ ਜਾਣ। ਤੇ ਸਰਪੰਚ ਤੇ ਚਲੋ ਪਹਿਲਾਂ ਵੀ ਬੜੇ ਬੜੇ ਆਏ ਸਾਡੇ ਪਿੰਡ ਦੇ ਵਿੱਚ, ਪਰ ਉਹ ਗੱਲ ਨਹੀਂ ਬਣੀ। ਤੇ ਹਾਂਜੀ,
ਭਾਜੀ ਘਰੋਂ ਨਿਕਲਣਾ ਪੈਂਦਾ ਜੀ, ਕੰਮ ਕਰਨੇ ਪੈਂਦੇ, ਟਾਈਮ ਦੇਣਾ ਪੈਂਦਾ, ਕੰਮ ਹੋ ਜਾਂਦੇ ਆ।
ਟਾਈਮ ਦੇਣਾ ਪੈਂਦਾ। ਹਾਂਜੀ,
ਸਿਰਫ ਇਹ ਵੀ ਟਾਈਮ ਦੇਣਾ ਪੈਂਦਾ ਇਹ ਕੰਮ ਕਰਨ ਨੂੰ ਨਾ, ਟਾਈਮ ਚਾਹੀਦਾ।
ਟਾਈਮ ਦੇਣਾ ਪੈਂਦਾ ਆ। ਤੇ ਹੁਣ ਤਕਰੀਬਨ ਇੱਕ ਆ ਆ ਜਿਹੜਾ ਰਾਹ ਆਪਣਾ ਬਣ ਡਿਆ ਵਾ, ਇਹ ਮਤਲਬ ਰਾਹ ਵੀਹਾਂ ਪੰਜੀਆਂ ਸਾਲਾਂ ਤੋਂ ਅੜਿਆ ਹੈ, ਇਹ ਰਾਹ ਨਹੀਂ ਬਣਿਆ। ਤੇ ਉਧਰੋਂ ਆ ਸਿੱਧਾ ਸਰਕਾਰੀ ਸਕੂਲ ਨੂੰ ਰਾਹ ਜਾਂਦਾ ਆ, ਇਹ ਸਰਕਾਰੀ ਸਕੂਲ ਨੂੰ ਵੀ ਰਾਹ ਮਤਲਬ ਹੁਣ ਟਰੱਕ ਲੰਘ ਜੇ, ਜੋ ਮਰਜ਼ੀ ਲੰਘ ਜੇ ਸਰਪੰਚ ਸਾਹਿਬ, ਹੈ ਨਾ।
ਬਿਲਕੁਲ।
ਪਹਿਲਾਂ ਕੋਈ ਰਾਹ ਨਹੀਂ, ਪਹਿਲਾਂ ਮੋਟਰਸਾਈਕਲ ਪੂਰਾ ਗੜਕਾ, ਹਾਂ
ਆਹ ਵੇਖ ਲਓ ਤੁਸੀਂ, ਪੂਰਾ ਗਟਕਾ ਵਾ ਮਿੱਟੀ ਵੇਖੋ, ਇਹ ਨਹੀਂ ਕਿ ਗਟਕਾ ਘੱਟ ਪਾਉਣਾ ਵਾ, ਪੂਰਾ ਸਾਰਾ ਕੁਝ ਓਕੇ ਕੰਮ ਕਰਨਾ।
ਬਸ ਪੂਰਾ ਓਕੇ ਰਿਪੋਰਟ ਆ ਕੰਮ।
ਕੋਈ ਕਿਸੇ ਗੱਲ ਦੀ ਕਮੀ ਨਹੀਂ ਤੇ
ਤੇ ਮਿਸਤਰੀ ਲੱਗੇ ਆ, ਲੇਬਰ ਲੱਗੀ ਆ, ਚਾਹ ਡੇ ਪੀਣ।
ਚਾਹ ਪੀਣ ਦੇ ਭਾਵੇਂ
ਤੇ ਕਿਸੇ ਵੀ ਚੀਜ਼ ਦੀ ਮਤਲਬ ਬੜੀ ਵਾਹਿਗੁਰੂ ਦੀ ਕਿਰਪਾ ਵਾ ਮੇਰੇ ਭਰਾ ਦੇ, ਤੇ ਪਿੰਡ ਦਾ ਇੰਨਾ ਵਧੀਆ ਵਿਕਾਸ ਕੀਤਾ ਵਾ ਸਾਰੇ ਪਿੰਡ ਦੇ ਵਿੱਚ। ਮਤਲਬ ਹੁਣ ਸਰਪੰਚ ਸਾਹਿਬ ਇਹ ਤੋਂ ਬਾਅਦ ਆਪਾਂ ਹੋਰ ਲਾਈਟਾਂ ਲੂਟਾਂ ਦਾ ਵੀ ਕੰਮ ਕਰਨਾ।
ਨਹੀਂ, ਇਹ ਤੋਂ ਬਾਅਦ ਭਾਜੀ ਗਲੀ ਬਣਾਉਣੀ ਹੈ ਬਾਹਰਲੀ, ਫਿਰਨੀ ਪੱਕੀ ਕਰਨੀ ਹੈ।
ਅੱਛਾ ਜੀ, ਬਾਹਰਲੀ ਫਿਰਨੀ ਪੱਕੀ ਕਰਨੀ ਆ, ਠੀਕ ਆ। ਤੇ ਹੋਰ ਕੋਈ ਆਪਣੇ ਮਤਲਬ ਕੰਮ ਚੱਲੀ ਜਾਂਦੇ, ਗੱਲ ਕਾਹਦੀ ਹੈ, ਹੈਨਾ,
ਕੰਮ ਲਗਾਤਾਰ ਚੱਲਣਗੇ।
ਨੀਤ ਹੋਣੀ ਚਾਹੀਦੀ ਭਾਜੀ, ਕੰਮ ਸਾਰੇ ਹੁੰਦੇ ਆ।
ਕੰਮ ਸਾਰੇ ਹੁੰਦੇ ਆ।
ਨੀਤ ਹੋਣੀ ਚਾਹੀਦੀ ਬੰਦੇ 'ਚ ਕੰਮ ਕਰਨਾ ਮੈਂ।
ਤੇ ਬਾਕੀ ਆ ਮੇਰੇ ਭਰਾ ਨੇ ਆ ਬਹੁਤ ਵਧੀਆ ਸਰਪੰਚ ਸਾਹਿਬ ਤੁਸੀਂ ਕੀਤਾ, ਜਿਹੜੇ ਆ ਖੂਹ ਬਣਾਏ ਆ, ਪਹਿਲਾਂ ਪਾਣੀ ਉੱਥੇ ਡਿੱਗਦਾ ਆ ਲਿਫਾਫਿਆਂ ਤੋਂ, ਹਨਾ,
ਵੇਖ ਲਓ ਫਿਰ ਮੇਰੀ ਗੱਲ ਸੁਣੋ, ਤੁਸੀਂ ਇੱਥੇ ਰਹਿੰਦੇ ਹੋ ਪਿੰਡ 'ਚ, ਪਹਿਲਾਂ ਇੱਥੇ ਗੱਡੀ ਗੱਡੀ ਹਰਿੰਡ ਚੜੀ ਹੁੰਦੀ ਸੀ ਤੇ ਬੂਟੀ ਤੇ ਗੁੱਡ ਗੁੱਡ ਬਰੇ ਵਾਲੀ, ਵੇਖੋ ਪੰਜ ਸਾਲ ਆ ਤਿੰਨ ਸਾਲ ਹੋ ਗਏ ਬਣਾਇਆ ਨੂੰ ਨਾ, ਤੇ ਪਾਣੀ ਅਜੇ ਵੀ ਵੇਖ ਲੈ ਚ ਬੂਟੀ ਦਾ ਕੋਈ ਨਾ ਨਿਸ਼ਾਨ ਨਹੀਂ।
ਚੜੀ ਹੁੰਦੀ ਸੀ। ਬਸ ਬਸ ਆਪਣੇ ਕੋਲ ਬਣਾਏ ਨੂੰ ਤਿੰਨ ਸਾਲ ਹੋ ਗਏ। ਇਹ ਸਹੀ ਸਹੀ ਗੱਲ, ਬੂਟੀ ਹੈ ਨਹੀਂ ਇਹਦੇ ਵਿੱਚ।
ਇਹ ਸਫਾਈ ਦਾ ਮਤਾ ਪਿਆ, ਇਹ ਹੋਰ ਸਾਫ਼ ਹੋ ਜਾਣਾ।
ਅੱਛਾ, ਹੋਰ ਸਾਫ਼ ਹੋਣਾ ਵਾ
ਹੋਰ ਸਾਫ਼ ਹੋਣਾ, ਇਹਦਾ
ਹੋਰ ਸਾਫ ਹੋ ਜਾਣਾ।
ਆ, ਤੇ ਉਹਨਾਂ ਵਧੀਆ ਕੰਮ ਆ।
ਮਤਾ ਪਿਆ ਵਾ। ਜਿੰਨੀ ਨੀਤ ਵਧੀਆ ਓਨਾ ਵਧੀਆ ਕੰਮ ਵੀਰ। ਹੋਰ ਸਾਫ਼ ਹੋਣਾ ਆਲੇ ਦੁਆਲੇ ਠੀਕ ਜੇ।
ਤੇ ਬਾਕੀ ਆਮ ਆਦਮੀ ਪਾਰਟੀ ਦਾ ਮਤਲਬ ਪੂਰਾ ਸਹਿਯੋਗ ਆ ਨਾ,
ਕਿਸ਼ਤੀ ਵੀ ਆਦੀ ਵਿੱਚ।
ਨਹੀਂ ਵੇਖੋ, ਕੰਮ ਜਿਹਦੀ ਸਰਕਾਰ ਵਾ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਸਿਰ ਤੇ ਹੀ ਕੰਮ
ਆ
ਇੱਧਰ ਵੇਖ ਪਾਪਾ।
ਹੁੰਦੇ ਆ।
ਉਹਨਾਂ ਸਿਰ ਤੇ ਕੰਮ ਹੋਣ ਡੇ ਆ,
ਐਮਐਲਏ ਅਮਰਪਾਲ ਜੀ ਆ, ਉਹ ਸਾਨੂੰ ਪੈਸੇ ਦਿੰਦੇ ਆ ਤੇ ਫੇਰ ਹੀ ਗਾਂਹ ਕੰਮ ਤੁਰਦੇ ਆ।
ਆ ਫੇਰ ਹੀ ਗਾਂਹ ਕੰਮ ਤੁਰਦੇ ਆ।
ਤੇ ਬਾਕੀ ਸਾਰੇ ਆ।
ਕੰਮ ਹੁੰਦੇ ਰਹਿਣੇ ਆ ਸਾਰੇ ਪਿੰਡ 'ਚ। ਠੀਕ ਜੇ।
ਤੇ ਇਹ ਪਿੰਡ ਮਿਸਰਪੁਰਾ ਵੀਰ ਜੀ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਆ। ਇਹ ਮੇਰਾ ਭਰਾ ਵਾ ਸਰਪੰਚ ਸਾਹਿਬ, ਚਾਚਾ ਜੀ ਦਾ ਬੇਟਾ ਵਾ, ਤੇ ਬੜੀ ਵਾਹਿਗੁਰੂ ਦੀ ਕਿਰਪਾ ਵਾ। ਬਾਕੀ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਇਹੋ ਹੀ ਆਪਾਂ ਤੇ ਕਹਿ ਸਕਦੇ ਆ ਨਾ।
ਬੇਨਤੀ ਆ ਕਿ ਯਾਰ ਵੱਧ ਤੋਂ ਵੱਧ ਵੇਖੋ ਵਿਕਾਸ ਕਰੋ, ਸਰਕਾਰ ਤੁਹਾਡੇ ਨਾਲ ਆ,
ਹਾਂ
ਕਰੋ, ਸਰਕਾਰ ਤੁਹਾਡੇ ਨਾਲ ਆ।
ਤੁਸੀਂ ਵੱਧ ਤੋਂ ਵੱਧ ਵਿਕਾਸ ਕਰੋ।
ਦੁਬਾਰੇ ਫੇਰ ਸਰਕਾਰ ਨੂੰ ਮੌਕਾ ਦਿਓ ਕੰਮ ਕਰਨ ਦਾ।
ਆ ਤੇ
ਇਹ ਤੋਂ ਵਧੀਆ ਸਰਕਾਰ ਨਹੀਂ ਪਰ ਲੱਭਣੀ ਕੋਈ।
ਬਾਕੀ ਭਾਜੀ ਜਿੰਨੇ ਨਹੀਂ ਨਾ ਕਰਨਾ ਕੰਮ, ਉਹਦੇ ਲਈ
ਆ
ਉਹਨੇ ਕਿਸੇ ਸਰਕਾਰ 'ਚ ਵੀ ਨਹੀਂ ਕਹਿਣਾ।
ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਵਾ।
ਅੱਛਾ ਜੀ।
ਜਿਹਨੇ ਕੰਮ ਹੀ ਨਹੀਂ ਕਰਨਾ ਉਹਦੇ ਲਈ ਭਾ- ਉਹਨੂੰ ਭਾਵੇਂ ਘਰ ਪੈਸੇ ਫੜਾਓ, ਉਹਨੇ ਨਹੀਂ ਕਰਨਾ।
ਨਹੀਂ ਕਰਨਾ।
ਜਿਹਨੇ ਟਾਈਮ ਹੀ ਨਹੀਂ ਕੱਢਣਾ ਉਹਦੇ ਵਾਸਤੇ ਤੇ ਭਾਵੇਂ ਜੋ ਮਰਜ਼ੀ ਹੈਗਾ।
ਜੇ ਕੋਈ ਟਾਈਮ ਨਹੀਂ ਨਾ ਹੈਗਾ, ਉਹਨੇ ਕੰਮ ਨਹੀਂ ਕਰਨਾ।
ਠੀਕ ਠੀਕ ਠੀਕ।
ਹੁਣ ਕਰੋੜਾਂ ਰੁਪਏ ਖਾਤਿਆਂ 'ਚ ਰਹਿ ਜਾਂਦੇ,
ਉਹਦੇ ਕੋਲ ਬਹਾਨੇ ਬੜੇ,
ਆ ਬਹਾਨੇ ਬੜੇ।
ਖਾਤਿਆਂ 'ਚ ਕਰੋੜਾਂ ਰੁਪਏ ਰਹਿ ਜਾਂਦੇ।
ਉਹਨੇ ਕਹਿਣਾ ਮੈਨੂੰ ਉਹ ਨਹੀਂ ਦਿੰਦਾ, ਮੈਨੂੰ ਆਹ ਨਹੀਂ ਦਿੰਦਾ। ਵੇਖੋ ਹਨਾ, ਤੁਹਾਨੂੰ ਪਤਾ ਜਦੋਂ ਦਾ ਵੀ ਜਦੋਂ ਦੀ ਸਰਪੰਚੀ ਹੋਈ ਉਦੋਂ ਦੇ ਲਗਾਤਾਰ ਕੰਮ ਚੱਲਣ ਡੇ ਆ।
ਆ ਸਹੀ ਗੱਲ ਤੁਹਾਡੀ।
ਗਲੀ ਬਣਾ ਕੇ ਆਏ ਆ ਪਿੱਛੇ, ਉਹ
ਆ ਬਣਾਈ ਬਣਾਈ।
ਗੁਰਦੁਆਰਾ ਸਾਹਿਬ ਵੀ,
ਇਦੋਂ ਵੀ ਵੱਧ ਲੰਮੀ ਸੀ ਤੇ
ਲੰਮੀ ਲੰਮੀ।
ਗੁਰਦੁਆਰਾ ਸਾਹਿਬ ਵੀ ਚੌੜੀ
ਚੌੜਾਈ ਵੀ ਉਹਦੀ ਵੀਹ ਫੁੱਟ ਸੀ।
ਆ
ਉਹ ਬਣਾ ਕੇ ਆਏ ਆ। ਉਦੋਂ ਪਹਿਲਾਂ ਵੀ ਫੰਡ ਲੱਗੇ, ਕੋਈ ਛੱਪੜ ਦੇ ਲੱਗ ਗਿਆ ਕੋਈ ਹਨਾ, ਇੱਕ
ਲੱਗੇ ਲੱਗੇ ਲੱਗੇ।
ਗਰਾਊਂਡ ਬਣਾਈ,
ਉਹ ਬਾਬਾ ਰੋਡਾ ਸਾਹਿਬ ਵਾਲੀ ਗਲੀ ਬਣ ਗਈ,
ਆ
ਇੱਕ ਨਲਕਾ ਲਾਇਆ ਸਮਰਸੀਬਲ।
ਉਹ ਸੀਵਰੇਜ ਪੈ ਗਿਆ, ਠੀਕ ਹੈ।
ਸੀਵਰੇਜ ਪੈ ਗਿਆ।
ਇੱਥੋਂ ਉਹ ਉੱਥੋਂ ਲੈ ਕੇ ਆ ਗਲੀ ਬਣ ਗਈ।
ਬਹੁਤ ਕੰਮ ਕੀਤੇ ਤੁਸੀਂ। ਹਾਂ।
ਪੈਸਾ ਤਾਂ ਨਹੀਂ ਨਾ ਕੋਈ ਕੋਲ ਅਕਾਊਂਟ 'ਚ ਉਦੋਂ ਆ, ਹੁਣ ਨਹੀਂ ਪਾਏ ਸਰਕਾਰ ਨੇ ਤੇ ਫੇਰ ਹੀ ਹੋਣੇ ਕੰਮ।
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ। ਹੋ ਨਹੀਂ ਭਾਈ, ਫੇਰ ਬਹੁਤ ਕੰਮ ਕੀਤੇ ਆ। ਠੀਕ ਹੈ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ Maan dairy farm ਵੇਖਣ ਵਾਲਿਆਂ ਨੂੰ।
ਠੀਕ ਹੈ ਜੀ,
ਤੇ ਬਾਕੀ ਕਮੈਂਟਾਂ 'ਚ ਵੀਰ ਜੀ ਦੱਸਿਓ ਜਰੂਰ ਵੀ ਭਰਾ ਸਾਡਾ ਕਿੱਦਾਂ ਦੇ ਕੰਮ ਕਰਨ ਡਿਆ ਆ। ਤੇ ਬਾਕੀ ਜੇ ਕਿਸੇ ਨੇ ਸਲਾਹ ਲੈਣੀ ਹੋਵੇ ਤੇ ਸਰਪੰਚ ਸਾਹਿਬ ਨੰਬਰ ਦੱਸਿਓ ਆਪਣਾ।
ਪਰ ਸਾਰੇ ਸਿਆਣੇ ਹੀ ਆ ਯਾਰ, ਜਿਹੜਾ ਸਰਪੰਚੀ ਲਾਈਨ ਚ ਆਏਗਾ ਸਾਰੇ।
ਨਹੀਂ, ਫੇਰ ਵੀ ਬੜਾ ਫਰਕ ਹੁੰਦਾ ਵਾ, ਹੈ ਕਿ ਨਹੀਂ?
ਨਹੀਂ ਨਹੀਂ, ਤੁਸੀਂ ਆਪ ਹੀ ਗੱਲ ਕਰ ਲਿਓ, ਬਾਕੀ ਸਾਰਿਆਂ ਨੂੰ ਪਤਾ ਕਿੱਦਾਂ ਦਾ।
ਤੇ ਨੰਬਰ ਵੀਰ ਜੀ ਜੇ ਕਿਸੇ ਨੇ ਭਰਾ ਨਾਲ ਗੱਲਬਾਤ ਕਰਨੀ ਹੋਵੇ, ਸਤੱਤਰ ਇੱਕ ਛਿਹੱਤਰ ਇਕਤਾਲੀ ਪੰਜ ਜ਼ੀਰੋ ਨੌਂ ਤੇ ਗੱਲ ਕਰ ਸਕਦਾ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ।
ਠੀਕ ਆ ਜੀ।